ਬਸ ਚੰਡੀਗੜ੍ਹ ਤੋਂ ਆ ਰਹੇ ਸੀ ਬੱਸਟਰ ਬੈਠੇ ਸੀ 8:30 ਵਜੇ ਸਾਨੂੰ ਕਹਿ ਸੀ ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ ਬਸ ਆਉਂਦੇ ਹੋਏ ਵੇਟ ਕਰ ਰਹੇ ਸੀ ਸਾਨੂੰ ਨੂੰ ਪਤਾ ਕੀ ਹੋਇਆ ਕਿ ਨੇ ਬਸ 6:00 ਵਜੇ ਕਾਕ ਜਣੇ ਆਉਂਦੇ ਵਿੱਚ ਮੇਰੇ ਭਾਈ ਵੀ ਸੀ ਨਾਲ ਦੀ ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਵੀ ਕੀ ਦੇ ਕੀਵੇਂ 6:00 ਵਜੇ ਕੀ ਨਹੀਂ ਸੰਦ ਸਰਕਾਰੀ ਹਸਪਤਾਲ ਜੇ ਪਤਾ ਲੱਗਿਆ ਵੀ ਬੱਚੇ ਦੀ 6:00 ਵਜੇ ਆ Vai, te levado. Vai. Te levai ਮੇਰੇ ਨਾਮ ਸੁਖਵਿੰਦਰ ਆਈ ਮੈਂ ਇਹਦੀ ਸ਼ੋਕੀ ਪੈਨ ਚਈਏ ਜਿੰਦ ਕਮਾ ਲੀ ਅੱਛਾ ਕੀ ਹਾਸਾ ਹੋਇਆ ਬਸ ਚੰਡੀਗੜ੍ਹ ਤੋਂ ਆ ਰਹੇ ਸੀ ਬਸਟਰ ਬੈਠੇ ਸੀ 8:30 ਵਜੇ ਸਾਨੂੰ ਕਹਿਆ ਸੀ ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ ਬਸ ਆਉਂਦੇ ਹੋਏ ਵੇਟ ਕਰ ਰਹੇ ਸੀ ਸਾਨੂੰ ਨਹੀਂ ਪਤਾ ਕੀ ਹੋਇਆ ਕਿੰਨੇ ਬਸ 7:00 ਵਜੇ ਕੱਪ ਜਣਾਂ ਦੀ ਵਿੱਚ ਮੇਰੇ ਭਾਈ ਵੀ ਸੀ ਨਾਲ ਦੀ ਹਾਂਜੀ ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਵੀ ਕਿਦੇ ਕਿਵੇਂ 6:00 ਵਜੇ ਕੀ ਨਹੀਂ ਸੰਦ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਦੀ 6:00 ਵਜਿਆਂ ਨੇ ਹਾਂ ਪਤਾ ਲੱਗਿਆ ਵੀ ਉਹ ਨਹੀਂ ਰਹੇ ਉਹ ਹਾਸਿਲ ਟੈਨੇ ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ 6:00 ਵਜੇ ਮੇਰੇ ਪਾਬੇ ਜੀ ਨੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਹਦੋਂ ਹੋਇਆ ਵੀ ਸਾਨੂੰ ਪਹਿਲਾਂ ਕਿਸੇ ਨੇ ਕੁਝ ਨਹੀਂ ਦੱਸਿਆ ਸੀ ਮੈਂ ਤਾਂ ਬਹੁਤ ਟਾਈਮ ਦੀ ਕਪਨ ਨੰ ਥੱਕੀ ਵੀ ਸੇ ਨੰ ਥੱਕ ਦੱਸਿਆ ਮੈਨੂੰ ਧਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ ਸਵੇਰੇ ਵਿੱਚ ਆਨੀ ਜੋ ਪੁੱਛਿਆ ਰਹਿਣ ਗਿਆ ਪੁੱਛਿਲੇ ਬਾਬੀ ਨੂੰ ਉਹਨੂੰ ਅਸੀਂ ਵੀ ਇਹ ਗੱਲ ਹੋਈ ਇਹ ਵੀ ਐਵੇਂ ਦੱਸਤਾ ਹੈ ਅਸਲ 'ਚ ਜੇ ਜਦੋਂ ਐਕਸੀਡੈਂਟ ਹੋਇਆ ਉਹਦੀ ਇਲਾਜ ਮੈਨੂੰ ਪੂਰੇ ਹੋਣੀ ਬੇਸਿਕਲੀ ਤੁਸੀਂ ਕਿੱਥੇ ਦੇ ਰਹਿਣ ਹੁੰਦੇ ਸੀ ਪਹਿਲਾਂ ਤੋਂ ਅਸੀਂ ਉਰੀ ਦੇ ਰਹਿ ਲੋ ਉਰੀ ਰਹਿ ਪੰਨੀ ਕਰਦੇ ਰਹਿਣਾ ਨਹੀਂ ਹੁਣ ਤੋਂ ਗੋਰੀ ਜਿਲ੍ਹੇ 'ਚ ਰਹਿਣੀ ਬਾਲਦ ਕਾਨ ਪਿੰਡ ਸਾਡਾ ਤੁਹਾਡੇ ਫਾਦਰ ਦੀ ਕਦੋਂ ਡੈਥ ਹੋਈ ਸੀ ਫਾਦਰ ਦੀ ਹੋ ਗਈ 7 7 ਜੁਲਾਈ ਸਤ ਜੈ 2011 ਚ 2011 ਚ ਫਾਦਰ ਨੂੰ ਜੌਬ ਮਿਲੀ ਸੀ ਛੋਟੇ ਛੋਟੇ ਭਾਈ ਹਾਂਜੀ ਫਾਦਰ ਨੂੰ ਜੌਬ ਮਿਲੀ ਸੀ ਮੇਰੇ ਵੱਡੇ ਭਾਈ ਨੂੰ ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ ਕੋਈ ਮੇਰਾ ਭਾਈ ਸੀ ਆਹੀ ਜੀ ਵੱਡਾ ਭਾਈ ਸ੍ਰੀ ਰਜਿੰਦਰ ਕਮਾਲ ਜੀ ਅੱਛਾ ਜੀ ਹਾਂਜੀ ਕਿੰਨੇ ਮੈਂਬਰ ਹੋ ਪਰਿਵਾਰ ਦੇ ਦੋ ਭਾਈ ਸੀ ਉਹ ਕਰ ਰਹਿ ਗਈ ਦੋ ਭੈਣਾਂ ਨੇ ਇੱਕ ਪੱਪੀ ਉਹਨਾਂ ਦੀ ਬੇਟੀ ਹੈ ਅੱਛਾ ਜੀ ਹਾਂਜੀ ਤੇ ਮੇਰੀ ਭੈਣ ਦੀ ਵੀ ਬੇਟੀ ਹੈ ਕੌਣ ਕਮਾਉਣਾ ਹੈ ਕੋਈ ਨਹੀਂ ਜੀ ਇੱਕ ਉਹ ਸਾਡਾ ਪਰਿਵਾਰ ਸੀ ਜਿਹੜਾ ਕਮਾਉਂਦਾ ਸੀ ਇਹ ਜੀ ਬੱਸ ਜਿਹੜਾ ਖਾ ਗਈ ਜੀ ਹਣੀ ਢਾਬੇ ਕੋਲੇ ਤੇ ਉੱਥੇ ਜਿਹੇ ਮੁੰਡੇ ਦੀ ਉਹ ਸੱਟਾਂ ਲੱਗੀਆਂ ਖਾਸੀਆਂ ਤੇ ਸੇ ਪੁਹਲ ਨਿਕੜ ਲੇਗੇ ਪੁਹਲ ਨਿਕੜ ਤੋਂ ਫਿਰ ਪਟਿਆਲੇ ਜੀ ਜਾਂਦਾ ਉੱਥੇ ਜਾ ਕੇ ਜੀ ਪੂਰਾ ਹੋ ਗਿਆ ਕੀ ਰਜਿੰਦਰ ਕੁਮਾਰ ਦੀ ਪਰਿਵਾਰਕ ਕੀ ਹਿਸਟਰੀ ਸੀ ਜਿਵੇਂ ਤੁਹਾਡੇ ਪਿੰਡੇ ਰਹਿਣ ਵਾਲੇ ਨੇ ਤਾਂ ਕੀ ਹਿਸਾਬ ਦਾ ਇਹ ਪਹਿਲਾਂ ਇਹਦਾ ਡੈਡੀ ਸੀ ਜੀ ਹਾਂਜੀ ਪਾਣੀ ਵਾਲੀ ਟੈਂਕੀ ਐਸੀ ਲੱਗੀ ਹੋਈ ਸੀ ਕੰਸਰਪੀ ਉਹਦੀ ਡੈਥ ਹੋ ਗਈ ਦੀ ਜੀ ਹਾਂਜੀ ਉਦੋਂ ਬਾਅਦ ਜੀ ਫਿਰ ਇਹ ਮੁੰਡੇ ਨੂੰ ਨੌਕਰੀ ਮਿਲ ਗਈ ਦੀ ਜੀ ਰਜਿੰਦਰ ਠੀਕ ਹੈ ਜੀ ਤੇ ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਜੀ ਦੋ ਇਹਦੇ ਭੈਣਾਂ ਨੇ ਜੀ ਹਾਂਜੀ ਤੇ ਛੋਟਾ ਜਿਹਾ ਬੱਚਾ ਜੀ ਮੁੰਡਾ ਬਿਆਹ ਹੋਇਆ ਹੋਇਆ ਦੋ ਬੁਣੀਆਂ ਤੋ ਦੋ ਬੱਚੇ ਹੁੰਦੇ ਕੋਲੇ ਪਰਿਵਾਰ ਚ ਕਮਾਉਣ ਵਾਲਾ ਇਹੀ ਸੀ ਪਰਿਵਾਰ ਚ ਇਹੀ ਕਮਾਉਣ ਵਾਲਾ ਸੀ ਹੁਣ ਕੀ ਚਾਹਣਾ ਚਾਹੁੰਦੇ ਤੁਸੀਂ ਹੁਣ ਜੀ ਅਸੀਂ ਇਹ ਚਾਹੁੰਦੇ ਆ ਜੀ ਵੀ ਇਹਨਾਂ ਕਿਸੇ ਪਰਿਵਾਰ ਨੂੰ ਨੌਕਰੀ ਮਿਲ ਜੇ ਠੀਕ ਹੈ ਜੀ ਇੱਕ ਮੈਂਬਰ ਵੀ ਇਹਨਾਂ ਦਾ ਗੁਜ਼ਾਰਾ ਹੋ ਸਕੇ ਠੀਕ ਹੈ ਹਾਂ ਜੀ ਹਾਂ ਜੀ ਵੀਰ ਕੀ ਨਾਮ ਆ ਤੁਹਾਡਾ ਵੀਜੇ ਕੁਮਾਰ ਜੀ ਹਾਂ ਤੁਸੀਂ ਗਵਾਂਢੀ ਉਹਨਾਂ ਦੇ ਜੀ ਹਾਂ ਕੀ ਹਾਦਸਾ ਹੋਇਆ ਕੀ ਜਾਣਕਾਰੀ ਹੈ ਤੁਹਾਨੂੰ ਹਾਦਸਾ ਤਾਂ ਇਹੀ ਹੈ ਜੀ ਪਹਿਲਾਂ ਮਤਲਬ ਇਹ गए ਸੀ ਪਟਿਆਲੇ ਹਾਂਜੀ ਪਟਿਆਲੇ ਤੋਂ ਆ ਰਿਹਾ ਸੀ ਹਾਂਜੀ ਆਉਂਦੇ ਹੋਏ ਐਕਸੀਡੈਂਟ ਹੋਇਆ ਠੀਕ ਹੈ ਜੀ ਐਕਸੀਡੈਂਟ ਹੋ 14:00 ਵਜਿਆਂ ਹਾਂਜੀ ਜਦੋਂ ਬੁਲਾਇਆ ਗਿਆ ਉੱਥੇ ਹਸਪੀਟਲ ਲੈ ਕੇ ਗਏ ਹਾਂਜੀ ਤਾਂ ਉਹਦੀ ਡੈਥ ਹੋ ਗਈ ਠੀਕ ਹੈ ਪਰਿਵਾਰ ਦੇ ਵਿੱਚ ਕੌਣ ਕੌਣ ਆਏ ਪਰਿਵਾਰ ਦੇ ਵਿੱਚ ਜੀ ਮਾਤਾ ਜੀ ਦੀ ਇਹਨਾਂ ਦੇ ਡੈਥ ਥੋੜਾ ਟਾਈਮ ਹੀ ਹੋਇਆ ਹੋਈ ਨੂੰ ਠੀਕ ਹੈ ਉਸ ਤੋਂ ਬਾਅਦ ਹੁਣ ਦੋ ਭੈਣਾਂ ਨੇ ਜੀ ਇੱਕ ਪਰਿਵਾਰ ਹੈ ਠੀਕ ਹੈ ਕਮਾਉਣ ਵਾਲਾ ਇਹੀ ਸੀ ਪਰਿਵਾਰ ਕਮਾਉਣ ਵਾਲਾ ਸਿਰਫ ਇਹੀ ਸੀ ਜੀ ਠੀਕ ਹੈ ਹੋਰ ਕੋਈ ਨਹੀਂ ਸੀ ਹੁਣ ਘਰ ਦੇ ਕੀ ਹਾਲਾਤ ਹੋ ਗਏ ਘਰ ਦੇ ਹਾਲਾਤ ਤਾਂ ਜੀ ਕੋਈ ਹਾਲਾਤ ਹੈ ਹੀ ਨਹੀਂ ਹਾਂ ਅੱਛਾ ਜੀ ਜੇ ਇਹਨਾਂ ਨੂੰ ਕੋਈ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲੇ ਤੇ ਘਰ ਵਾਲੇ ਨੂੰ ਕੋਲੇ ਵੀ ਬੱਚੀ ਬੱਚੀ ਐ ਇੱਕ ਛੋਟੀ ਜੀ ਠੀਕ ਹੈ ਉਹਨੂੰ ਵੀ ਉਹ ਮਿਲੇ ਠੀਕ ਹੈ ਜਿੰਨਾ ਸਰਵਿਸ ਦਾ ਟਾਈਮ ਰਹਿੰਦਾ ਉਹਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ ਪਰਿਵਾਰ ਦੇ ਭਰਾ ਨੂੰ ਉਹਨਾਂ ਦੇ ਨੂੰ ਉਹ ਮੈਲੀ ਚਾਹੁੰਦੀ ਹੈ ਨੌਕਰੀ ਕਿ ਵੀ ਭੈਣ ਵੀ ਕਹਿੰਦੇ ਤਾਂ ਕਿ ਉਹਨਾਂ ਦਾ ਗੁਜ਼ਾਰਾ ਵਧੀਆ ਢੰਗ ਨਾਲ ਹੋ ਸਕੇ ਭੈਣ ਵੀ ਉਹਨਾਂ ਦੇ ਇੱਥੇ ਰਹਿ ਰਹੀ ਇੱਕ ਜਿਵੇਂ ਤੁਸੀਂ ਦੱਸਿਆ ਹਾਂ ਉਹ ਵੀ ਮਤਲਬ ਰੌਲਾ ਚੱਲਦਾ ਸੀ ਗੁੱਡੀਆਂ ਵੀ ਉਰੀ ਰਹਿੰਦੀਆਂ ਉਹਦੇ ਕੋਲੇ ਤਾਂ ਵੀ ਦੋ ਬੱਚੇ ਨੇ ਹੁਣ ਪੂਰੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲੇ ਪੂਰੇ ਪਰਿਵਾਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਵੀ ਕੋਈ ਹੱਲ ਨਹੀਂ ਹੈਗਾ